ਸਵੇਰ ਸਵੇਰ ਦਾ ਮੌਸਮ ਜੀ ਆਪਣੀ ਛੱਤ ਦਾ ਜੀ, ਤੇ ਦੇਖ ਸਕਦੇ ਹੋ ਜੀ ਤੁਸੀਂ, ਗੁੱਡੇ ਉਡਾ ਰਹੇ ਨੇ ਲੋਕ। ਅੱਜ ਜਿਹੜਾ ਹੈਗਾ ਆਪਾਂ ਆਪਣਾ ਸਾਈਕਲ ਵੀ ਜਿਹੜਾ ਹੈਗਾ ਲੈਣ ਜਾਣਾ ਹੈਗਾ ਵਾ ਜੀ। ਉਹ ਸਰਵਿਸ ਦੇਣ ਦਿੱਤਾ ਹੋਇਆ ਸੀਗਾ ਕੱਲ੍ਹ, ਜਿਵੇਂ ਤੁਹਾਨੂੰ ਪਤਾ ਹੀ ਆਪਾਂ ਜਿਹੜਾ ਹੈਗਾ ਚਿੰਤਪੁਰਨੀ ਚਲੇ ਗਏ ਸੀਗੇ, ਮਾਤਾ ਦੇ ਦਰਬਾਰ ਚਲੇ ਗਏ ਸੀਗੇ ਮੱਥਾ ਟੇਕਣ, ਤੇ ਅੱਜ ਜਿਹੜਾ ਹੈਗਾ ਆਪਾਂ ਵਾਪਸ ਆ ਗਏ ਹੋਏ ਆ। ਆਪਾਂ ਕੱਲ੍ਹ ਰਾਤ ਜਿਹੜਾ ਹੈਗਾ ਬਾਰਾਂ ਇੱਕ ਵਜੇ ਦੇ ਕਰੀਬ ਕਰੀਬ ਘਰੇ ਪਹੁੰਚ ਗਏ ਸੀਗੇ ਤੇ ਬੜਾ ਟਾਈਮ ਲੱਗ ਗਿਆ ਜੀ। ਕੱਲ੍ਹ ਰਾਤ ਹੀ ਹੋ ਗਈ ਸੀਗੀ ਤੇ ਧੁੰਦ ਬਹੁਤ ਸੀਗੀ ਰਾਹ ਦੇ ਵਿੱਚ। ਆਪਾਂ ਵਧੀਆ ਜਿਹੜਾ ਹੈਗਾ ਸਫ਼ਰ ਤੈਅ ਕਰ ਆਏ, ਬਾਬੇ ਦੀ ਕਿਰਪਾ ਰਹੀ, ਕੋਈ ਦਿੱਕਤ ਨਹੀਂ ਆਈ ਤੇ ਵਧੀਆ ਜਿਹੜਾ ਹੈਗਾ ਆਪਣਾ ਸਿਫਰ ਕੱਲ੍ਹ ਦੀ ਜਿਹੜੀ ਸੀਗੀ ਯਾਤਰਾ ਸੰਪੂਰਨ ਰਹੀ। ਤੇ ਹੁਣ ਅਸੀਂ ਨਿਕਲਣਾ ਹੈਗਾ ਵਾ ਟ੍ਰਿਪ 'ਤੇ। ਸਾਰਾ ਕੁਝ ਓਕੇ ਹੋ ਗਿਆ ਹੋਇਆ। ਸਰਵਿਸ ਜਿਹੜੀ ਸਾਈਕਲ ਦਿੱਤੀ ਹੋਈ ਆਪਾਂ ਉਹ ਵੀ ਚੱਕਣ ਜਾਣੀ ਹੈਗੀ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਪਣੇ ਟੂਰ 'ਤੇ ਨਿਕਲ ਜਾਵਾਂਗੇ। ਪਹਿਲੇ ਤਾਂ ਮੈਂ ਐ ਸੋਚ ਰਿਹਾ ਸੀਗਾ ਕਿ ਆਪਾਂ ਜਿਹੜਾ ਹੈਗਾ ਸਾਈਕਲ ਇੱਥੋਂ ਦੀ ਚੜ੍ਹਾ ਕੇ ਨਾ ਤੇ ਟ੍ਰੇਨ ਦੇ ਵਿੱਚ ਲੈ ਕੇ ਜਾਵਾਂਗੇ ਆਪਣਾ ਜੈਸਲਮੇਰ ਜਾਂ ਜੋਧਪੁਰ ਵਾਲੇ ਪਾਸੇ, ਤੇ ਜੋਧਪੁਰ ਤੋਂ ਜਿਹੜਾ ਹੈਗਾ ਆਪਾਂ ਆਪਣਾ ਸਾਈਕਲ ਸਿੱਧਾ ਚਲਾ ਕੇ ਲੈ ਕੇ ਜਾਵਾਂਗੇ ਜੈਸਲਮੇਰ ਵਾਲੀ ਸਾਈਡ, ਤੇ ਫਿਰ ਉਸ ਤੋਂ ਬਾਅਦ ਸਾਰਾ ਦਾ ਸਾਰਾ ਗੁਜਰਾਤ ਏਰੀਆ ਕਵਰ ਅਪ ਕਰਾਂਗੇ ਜੀ। ਤੇ ਉੱਦਾਂ ਸਾਰਾ ਸਾਰਾ ਪਲਾਨ ਜਿਹੜਾ ਹੈਗਾ ਆਪਾਂ ਕੈਂਸਲ ਕਰਤਾ। ਆਪਾਂ ਹੁਣ ਫਾਈਨਲ ਕਰਿਆ, ਸਾਈਕਲ ਇੱਥੋਂ ਹੀ ਚਲਾ ਕੇ ਲੈ ਕੇ ਜਾਣੇ ਨੇ ਜੀ ਪੰਜਾਬ ਤੋਂ। ਦੇਖਦੇ ਹਾਂ ਕਿਹੜਾ ਰੂਟ ਫੜਦੇ ਹਾਂ, ਉਹ ਆਪਾਂ ਥੋੜ੍ਹੀ ਦੇਰ ਹੁਣੇ ਪਲਾਨ ਅਪ ਕਰਕੇ ਜਿਹੜਾ ਹੈਗਾ ਐਂਡ ਤੱਕ ਦੱਸ ਦਾਂਗੇ ਵੀਡੀਓ ਦੇ। ਤੇ ਇਸ ਵੀਡੀਓ ਨੂੰ ਜਿਹੜਾ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਆਪਣੇ ਘਰ ਦੀ ਛੱਤ ਤੋਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ, ਤੇ ਬਿਲਕੁਲ ਨਵੇਂ ਫਰੈਸ਼ ਦਿਨ ਤੇ ਫਰੈਸ਼ ਜਰਨੀ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਹੁਣ ਜਰਨੀ ਸ਼ੁਰੂ ਹੋਣ ਵਾਲੀ ਹੈ। ਇਹ ਜਰਨੀ ਦਾ ਕੀ ਨਾਮ ਰੱਖਣਾ ਕੀ ਨਹੀਂ, ਉਹ ਮੈਂ ਡਿਸਾਈਡ ਕਰਾਂਗਾ ਜੋ ਵੀ ਹੋਏਗਾ। ਬਸ ਤੁਸੀਂ ਵਲੋਗਾਂ ਦੇ ਨਾਲ ਹੁਣ ਬਣੇ ਰਹਿਣਾ। ਬਸ ਹੁਣ ਤਾਂ ਨਿਕਲਣ ਦੀ ਤਿਆਰੀ ਹੈ, ਬਸ ਫੱਟੇ ਚੱਕਣ ਦੀ ਤਿਆਰੀ ਹੈ। ਤੇ ਹਰੀ ਕਿਰਪਾ ਰਵੇ। ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਦਾ ਬਟਨ ਜ਼ਰੂਰ ਦੱਬ ਦਿਓ। ਇਸ ਸਫ਼ਰ ਨੂੰ ਵੀ ਜਿਹੜਾ ਹੈਗਾ ਪਹਿਲੇ ਵਾਂਗੂ ਦਬਾ ਕੇ ਪਿਆਰ ਦੇਣਾ। ਐਤਕੀ ਆਵਾਂਗੇ ਤਾਂ ਕੁਝ ਤਗੜਾ ਹੀ ਕਰਕੇ ਆਵਾਂਗੇ ਜੀ। ਬਣੇ ਰਿਹਾ ਕਰੋ ਇੱਦਾਂ ਹੀ ਚੈਨਲ ਦੇ ਨਾਲ। ਤੇ ਫਿਰ ਆਪਾਂ ਸਾਈਕਲ ਲੈਣ ਚੱਲਦੇ ਹਾਂ। ਆਪਣਾ ਬਾਈ ਆਂਦਾ ਪਿਆ ਹੈਗਾ, ਉਹਦੇ ਨਾਲ ਆਪਾਂ ਸਾਈਕਲ ਚੱਕਦੇ ਹਾਂ, ਬੈਗ ਰੱਖਦੇ ਹਾਂ, ਬੈਗ ਪੈਕਿੰਗ ਕਰਦੇ ਹਾਂ, ਪਲਾਨ ਅਪ ਕਰਦੇ ਹਾਂ ਕੀ ਹਿਸਾਬ ਕਿਤਾਬ ਬਣਦਾ, ਤੇ ਫਿਰ ਆਪਾਂ ਸਿੱਧਾ ਨਿਕਲਦੇ ਹਾਂ ਜੀ। ਬਾਈ ਆਪਣਾ ਆ ਗਿਆ ਹੈਗਾ ਤੇ ਆਪਾਂ ਹੁਣ ਚੱਲੇ ਆ ਸਿੱਧਾ ਬੰਬੇ ਸਾਈਕਲ ਸਟੋਰ ਵਾਲਿਆਂ ਕੋਲੋਂ। ਟਾਈਮ ਹੋ ਗਿਆ ਜੀ ਆਪਣਾ ਸਾਢੇ ਕੁ ਤਿੰਨ ਵੱਜ ਗਏ ਨੇ, ਤੇ ਹੁਣ ਜਾ ਕੇ ਆਪਾਂ ਉੱਥੋਂ ਸਾਈਕਲ ਫੜਨਾ ਤੇ ਸਾਈਕਲ ਚੱਕ ਕੇ ਬੈਗ ਬੂਗ ਲਗਾਣੇ ਨੇ, ਕੈਰੀਅਰ ਦਾ ਵੀ ਦੇਖਣਾ ਸਹੀ ਹੋਇਆ ਜਾਂ ਨਹੀਂ, ਤੇ ਫਿਰ ਆਪਾਂ ਨਹੀਂ ਤਾਂ ਫਿਰ ਨਵਾਂ ਹੀ ਲੈ ਲਾਂਗੇ, ਦੇਖੀ ਜਾਊਗੀ ਜੋ ਵੀ ਗੱਲਬਾਤ ਬਣਦੀ ਹੈਗੀ ਹੈ। ਤੇ ਫਿਰ ਆਪਾਂ ਲਗਾ ਕੇ ਬੈਗ ਬੂਗ ਟੰਗ ਕੇ ਸਮਾਨ ਵਗੈਰਾ ਪੈਕ ਕਰਕੇ ਤੇ ਫਿਰ ਆਪਾਂ ਦੇਖਦੇ ਹਾਂ ਕਦੋਂ ਨਿਕਲਣਾ, ਕੱਲ ਸਵੇਰੇ ਜਾਂ ਕੱਲ ਸ਼ਾਮੀ। ਬਣੇ ਰਹੋ। Welcome back to the Bombay Cycle House. ਦੁਬਾਰਾ ਆ ਗਏ, ਦੇਖਦੇ ਹਾਂ ਸਾਡੀ ਸਾਈਕਲ ਸਰਵਿਸ ਹੋਈ ਹੈ ਜਾਂ ਨਹੀਂ ਇੱਥੇ। ਚਲਿਏ ਭਾਜੀ, ਚਲੋ।
ਆ ਗਏ ਜੀ back to the Bombay Cycle House. ਪਹਿਲਾਂ ਤਾਂ ਸਤਿ ਸ੍ਰੀ ਅਕਾਲ ਭਾਜੀ। ਤੇ ਮੇਰੇ ਵਾਲਾ ਤਾਂ ਕਰਤਾ ਤੁਸੀਂ ਹੈਂ, ਤੇ ਬਸ ਆਪਾਂ ਦੂਜੇ ਵਾਲਾ ਦੇਖਦੇ ਹਾਂ। ਥੱਲੇ ਭਾਈ ਦਾ ਜਿਹੜਾ ਹੈਗਾ ਹੱਥ ਲੱਗਾ ਹੋਇਆ ਕਰਨ ਵਾਸਤੇ, ਪੂਰਾ ਐਨ ਚਮਕਾਇਆ ਹੋਇਆ ਭਾਈ ਨੇ, ਇੱਥੋਂ ਦਿਖ ਰਿਹਾ, ਟਾਇਰਾਂ ਨੂੰ ਸਾਫ਼ ਕਰਿਆ ਹੋਇਆ ਹੈਗਾ। ਹੋ ਰਹੀ ਪ੍ਰੋਪਰ ਗੇਅਰ ਵਰਕਿੰਗ ਹੋ ਰਹੀ ਹੈ। ਅਸੇਰਾ ਦਾ ਮਾਡਲ ਲਾਤਾ ਬਾਈ ਨੇ। ਮੇਰੇ ਵਾਲਾ ਜਿਹੜਾ ਸਾਈਕਲ ਹੈਗਾ ਉਹ ਹੋ ਗਿਆ ਹੋਇਆ, ਬਾਈ ਨੇ ਕਰਤਾ ਹੋਇਆ। ਗੇਅਰ ਗੂਰ ਜਿਹੜੇ ਲਟਰਮ ਸ਼ਟਰਮ ਜੋ ਵੀ ਸੀਗਾ ਉਹਦਾ ਪੰਗਾ ਸ਼ੰਗਾ, ਉਹ ਸਾਰਾ ਓਕੇ ਰਿਪੋਰਟ ਹੋ ਗਿਆ ਵਾ। ਤੇ ਬਾਕੀ ਇੱਕ ਵਾਰੀ ਕਿਹੜਾ ਜਦ ਤੱਕ ਇਹ ਹੁੰਦਾ ਵਾ, ਆਪਾਂ ਨਾ ਪਿੱਛੇ ਕੈਰੀਅਰ ਜਿਹੜਾ ਦਿੱਤਾ ਹੋਇਆ ਨਾ ਭਾਜੀ, ਉਹ ਆਪਾਂ ਇੱਕ ਵਾਰੀ ਪਤਾ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਪੈਦਲ ਹੀ ਆ ਮੇਰੇ ਹਿਸਾਬ ਨਾਲ, ਪੈਦਲ ਚੱਲਦੇ ਆ। ਆ ਜਾਓ, ਚਲੋ ਚੱਲਦੇ ਆ ਪੈਦਲ।
ਨੇੜੇ ਹੀ ਆ।
ਸਾਰੇ ਸਾਈਕਲ ਇੱਥੇ ਲੱਗੇ ਹੋਏ ਨੇ, ਪਾਣੀ ਹੋਲਡਰ ਇਹ ਉਹ ਇਹ ਵੀ ਲਵਾ ਲੈਣੇ ਸਾਰੇ ਆਪਾਂ। ਪੈਦਲ ਤਾਂ ਨਹੀਂ ਜਾ ਹੋਣਾ, ਬਾਈਕ ਤੇ ਚੱਲਦੇ ਆ, ਬਾਹਲੀ ਦੂਰ ਇੱਥੋਂ ਹੈਗਾ ਅੱਧਾ ਕਿਲੋਮੀਟਰ। ਇੱਕ ਤਾਂ ਇੱਥੇ ਜਾਮ ਹੀ ਲੱਗਾ ਰਹਿੰਦਾ ਜੀ ਚੌਵੀ ਘੰਟੇ, ਜਦੋਂ ਮਰਜ਼ੀ ਆਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਭਾਜੀ, ਆਰਾਮ ਨਾਲ ਚਲੋ। ਇੱਥੇ ਹੀ ਕਿਤੇ ਹੈਗੀ ਸੀ ਦੁਕਾਨ ਜਿੱਥੇ ਆਪਾਂ ਕੈਰੀਅਰ ਦਿੱਤਾ ਹੋਇਆ ਸੀ, ਉਹ ਰਹੀ, ਖੁੱਲੀ ਹੈ ਬਾਈ ਦੀ ਦੁਕਾਨ।
ਲਾ ਦੀ ਆ।
ਐਲੂਮੀਨੀਅਮ ਦੀ ਬੱਤੀ ਮੈਂ ਦਿਖਾ ਦਿੰਦਾ ਜੀ।
ਪੱਤੀ ਥੋੜੀ ਮੋਟੀ ਹੈ।
ਦਿਖਾ ਭਾਜੀ, ਕੋਈ ਨਾ ਕੋਈ ਜੁਗਾੜ ਲਾਈ ਜਾਂਦੇ ਆ।
ਇਸ ਤੋਂ ਮੋਟੀ,
ਆਪਾਂ ਉਦਾਂ ਦਾ ਕੱਲ ਕਿਹੜਾ ਦੇ ਕੇ ਗਏ ਸੀਗੇ, ਪਰ ਹਲੇ ਤੱਕ ਗੱਲਬਾਤ ਬਣੀ ਨਹੀਂ ਇਹਦੀ, ਪਤਾ ਨਹੀਂ ਕਿਉਂ ਨਹੀਂ ਬਣੀ। ਤੇ ਅੱਜ ਭਾਜੀ ਕਹਿੰਦੇ ਅੱਜ ਬਣਾ ਦਾਂਗੇ। ਅੱਜ ਆਪਾਂ ਰਾਤ ਅੱਜ ਦੇਖਦੇ ਆਂ ਕੀ ਹਿਸਾਬ ਕਿਤਾਬ ਬਣਦਾ ਹੈਗਾ ਵਾ।
ਇੰਨੀ ਮੋਟੀ ਹੋਊਗੀ ਦੇਖੋ, ਕਿਉਂਕਿ ਜ਼ਿਆਦਾ ਮੋਟੀ ਬੈਂਡ ਨਹੀਂ ਹੋਣੀ।
ਓਕੇ।
ਹਾਂ ਤਾਂ ਸਹੀ ਹੋਣੀ।
ਐਲੂਮੀਨੀਅਮ ਹੈ, ਲੋਹੇ ਦੀ ਬੈਂਡ ਨਹੀਂ ਹੋਣੀ ਜੀ, ਗੁਲਾਈ ਨਹੀਂ ਆਣੀ।
ਹਾਂ ਹਾਂ,
ਹੈਵੀ ਐਲੂਮੀਨੀਅਮ ਆ।
ਇਹ 'ਚ ਬਣੂਗੀ।
ਇਹ ਵੀ ਐਲੂਮੀਨੀਅਮ ਹੈਗਾ।
ਥੋੜੀ ਚੌੜੀ ਰੱਖ ਦੂੰਗਾ,
ਥੋੜੀ ਮਤਲਬ ਸਰਕਮਫਰੈਂਸ ਥੋੜਾ ਜਿਹਾ ਹੈਵੀ ਰੱਖਿਓ।
ਮੈਂ ਚੌੜੀ ਕਰ ਦੂੰਗਾ ਨਾ, ਪਕੜ ਕਰ ਜੋਗੇ। ਠੀਕ ਹੈ,
ਹਾਂ, ਜ਼ਿਆਦਾ ਹੀ ਚੌੜੀ, ਕੋਈ ਨਹੀਂ, ਜ਼ਿਆਦਾ ਹੀ ਚੌੜੀ ਰੱਖ ਦਿਓ, ਕਰ ਦਿਓ ਭਾਜੀ।
ਕੋਈ ਨਹੀਂ, ਮੈਂ ਕਰਦਾ ਥੋੜੀ ਦੇਰ ਤੱਕ ਫੋਨ ਕਰ ਲਿਓ ਮੈਨੂੰ, ਘੰਟੇ ਕੁ ਤੱਕ ਫੋਨ ਕਰ ਲਿਓ।
ਕਿੰਨੀ ਕੁ ਦੇਰ ਤੱਕ, ਮਤਲਬ ਘੰਟੇ ਤਾਂ ਬਣ ਜਾਊਗਾ?
ਨਾ ਫੋਨ ਕਰ।
ਠੀਕ ਹੈ ਭਾਜੀ, ਧੰਨਵਾਦ ਜੀ।
ਠੀਕ।
ਤੇ ਭਾਜੀ ਹੁਣ ਦੇ ਕੇ ਚੱਲੇ ਆ ਇਹਨਾਂ ਨੂੰ, ਘੰਟੇ ਤੱਕ ਭਾਜੀ ਕਹਿੰਦੇ ਆ ਕਿ ਆਪਾਂ ਜਿਹੜਾ ਹੈਗਾ ਦੇ ਦਾਂਗੇ ਤੁਹਾਨੂੰ, ਤੇ ਘੰਟੇ ਬਾਅਦ ਫਿਰ ਆਪਾਂ ਆਨੇ ਆ। ਚਲਿਏ ਭਾਜੀ ਫਿਰ, ਉਹਦਾ ਜਦ ਤੱਕ ਸਰਵਿਸ ਹੁੰਦਾ ਤੁਹਾਨੂੰ ਕੁਝ ਵਧੀਆ ਖਵਾ ਕੇ ਲਿਆਉਂਦੇ ਆ, ਪੈਟੀਸ।
ਚਲੋ ਬਈ।
ਚਲੋ। ਤੇ ਆਪਣੇ ਇੱਕ ਭਾਜੀ ਸੀਗੇ ਲਖਵੀਰ ਭਾਜੀ, ਲੱਕੀ ਭਾਜੀ, ਉਦਾਂ ਆਪਾਂ ਗੱਲ ਕਹਿੰਦੇ ਆ, ਬੰਬੇ ਸਾਈਕਲ ਵਾਲਿਆਂ ਦੇ ਸ਼ਾਇਦ ਕੋਈ ਰਿਸ਼ਤੇ ਫਰੈਂਡ ਫਰੰਟ ਦੇ ਵਿੱਚ ਹੀ ਸੀਗੇ ਜੀ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਪੈਸ਼ਲੀ ਵਲੋਗ ਦੇਖਿਆ, ਫੋਨ ਕਰਿਆ, ਫੋਨ ਕਰਕੇ ਉਹਨਾਂ ਨੂੰ ਕਹਿੰਦੇ ਇਹਨਾਂ ਦਾ ਸਾਈਕਲ ਵਧੀਆ ਤਰੀਕੇ ਨਾਲ ਕਰਦੇ ਹੋ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੰਨਾ ਮਾਣ ਕਰਨ ਵਾਸਤੇ ਸਾਡਾ ਬਾਈਆਂ ਦਾ। ਤੇ ਚਲਾਓ ਚੱਲਦੇ ਆਂ ਜੀ ਹੁਣ ਕੁਝ ਖਾਣ ਪੀਣ।
ਦਸ ਗਿਆਰਾਂ ਬਾਰਾਂ।
ਆ ਗਏ ਬਾਈ ਪੈਟੀ ਖਾਣ। ਇਹ ਫੇਮਸ ਹੈਗਾ ਬਾਈ ਪੈਟੀ ਦਾ, ਕਾਫੀ ਟਾਈਮ ਤੋਂ ਖਾਂਦੇ ਆ ਆਪਾਂ।
ਅੱਛਾ ਜੀ।
ਬੋਲੋ,
ਅੱਛਾ ਬੋਲਾਂ
ਉਹ ਬੋਲਣਾ ਹੀ ਪੈਣਾ।
ਤਾਂ ਹੀ ਸੁਣੂਗਾ ਕੀ ਬੋਲਦਾ ਪਿਆ ਮੈਂ।
ਉਹ
ਚਲੋ ਵਧੀਆ, ਇਹੀ ਵਾਰ ਰਿਕਾਰਡ ਹੋਣੀ ਜਿਹੜੀ ਬੋਲ ਰਹੇ ਆ ਬਸ।
ਉਹ ਆ ਰਹੀ ਸ਼ਕਲ ਨਜ਼ਰ?
ਚਲ ਹਾਂ, ਸ਼ਕਲ ਨਜ਼ਰ ਆ ਰਹੀ ਹੈ ਇਧਰੋਂ ਵੀ।
ਇੱਧਰ ਮੈਂ ਨਜ਼ਰ ਆਵਾਂਗਾ।
ਹਾਂ, ਇਧਰੋਂ ਤੁਸੀਂ ਨਜ਼ਰ ਆ ਰਹੇ
ਇਹ ਮਿੰਨੀ ਵਲੌਗ ਬਣਾ ਲਓ, ਹੈ ਨਾ?
ਬਲੌਗਰ।
ਉਹ ਮਿੰਨੀ ਵਲੋਗ ਬਣਾਓ ਡੇਲੀ ਡੇਲੀ ਪੈਟੀ ਬਣਾਉਂਦੇ ਹੋਏ।
ਚਲੋ ਠੀਕ ਹੈ, ਵਧੀਆ।
ਮੈਂ ਦੱਸ ਭਾਜੀ, ਖਾ ਪੀ ਲਈ ਅਸੀਂ ਪੈਟੀ ਤੇ ਹੁਣ ਜਿਹੜਾ ਹੈਗਾ ਚੱਲੀਏ ਬਾਈ, ਤੁਸੀਂ ਕਿੱਥੇ ਜਾਣਾ ਹੈਗਾ?
ਚਲੋ ਭਾਈ।
ਬਾਈ ਦੇ ਨਾਲ ਚੱਲਦੇ ਆ। ਤੇ ਕਿੱਦਾਂ ਦੀ ਲੱਗੀ ਪੈਟੀ? ਅਸੀਂ ਬਹੁਤ ਟਾਈਮ ਪਹਿਲੇ ਤੋਂ ਉੱਥੇ ਦੀ ਖਾ ਰਹੇ ਹਾਂ, ਮਤਲਬ ਛੋਟੇ ਛੋਟੇ ਹੁੰਦੇ ਆ ਵੀ।
ਵਧੀਆ ਸੀ ਭਾਈ। ਹੁਣ ਤਾਂ ਭਾਈ ਮਾਈਕ ਦੇਖ ਕੇ ਆਉਂਦੇ ਆ।
ਹਾਂ, ਮਾਈਕ ਦੇਖ ਕੇ ਆਉਂਦੇ। ਚਲੋ ਚੱਲੀਏ ਮਾਈਕ ਦੇਖਣ। ਬਾਈ ਨੂੰ ਮਾਈਕ ਲੈ ਕੇ ਦੇਣਾ ਹੈਗਾ ਤੇ ਸਾਡਾ ਮਾਈਕ ਦਾ ਬਾਈ। ਹਾਂ, ਚਲੋ ਚਲੀਏ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹਰੀ ਬੋਲ। ਤੁਸੀਂ ਦੱਸਿਓ ਜਰੂਰ ਅੱਜ ਕਮੈਂਟ ਕਰਕੇ। GoPro ਤੇ ਕੰਟੈਂਟ ਕੱਢ ਰਿਹਾ, ਵੀਡੀਓ ਬਣਾ ਰਿਹਾ GoPro ਤੇ, ਤੇ ਕਿੱਦਾਂ ਦੀ ਕੁਆਲਿਟੀ ਜਿਹੜੀ ਹੈਗੀ ਆ ਰਹੀ ਹੈ। ਜੇ ਵਧੀਆ ਆ ਰਹੀ ਹੋਈਗੀ ਤਾਂ ਮੈਨੂੰ ਜਰੂਰ ਦੱਸਿਓ ਜੀ ਕਮੈਂਟ ਕਰਕੇ। ਅੱਜ ਫਿਰ GoPro ਤੇ ਇੱਕ ਅੱਧਾ ਚੰਨ ਚਾੜ ਦਈਏ ਵੀਡੀਓ ਵਾਲਾ।
ਐਸ ਹੀ ਹੋਣਗੇ।
ਤੇ ਫਿਰ ਆਪਾਂ ਨੂੰ ਉਹੀ ਲੈਣਾ।
ਲੋ ਬਾਈ, ਆ ਗਿਆ ਬਾਈ ਮਾਈਕ ਲੈਣ, ਤੇ ਮਾਈਕ ਦੀ ਗੱਲਬਾਤ ਬਣੀ ਨਹੀਂ, ਤੇ ਫਿਰ ਹੁਣ ਕੀ ਕਰਨਾ ਹੈ?
ਹਾਂ, ਸੀ ਐਸ ਸੀ ਫੋਨ ਲੈਣਾ ਪੈਣਾ।
ਦੇਖਦੇ ਆ ਬਾਈ ਹੁਣ ਅੱਗੇ।
ਅੱਛਾ, ਉਹ ਇੱਕ ਡਿਜੀਟੈਕ ਦਾ ਨਾ ਕੱਲਾ ਆਂਦਾ ਹੈਗਾ ਆਈਫੋਨ ਵਾਲਾ ਕਨੈਕਟਰ ਭਾਜੀ, ਪਤਾ ਹੋਣਾ ਤੁਹਾਨੂੰ ਸ਼ਾਇਦ। ਕੱਲਾ ਆਈਫੋਨ ਕਨੈਕਟਰ ਹੈਗਾ ਤੁਹਾਡੇ ਕੋਲ? ਆਈਫੋਨ ਕਨੈਕਟਰ ਵਾਲਾ
ਦੇਖ ਲੈਂਦੇ, ਨਹੀਂ ਤਾਂ ਮਾਰਕੀਟ 'ਚ ਹੀ ਚੱਲਦੇ ਆ ਫਿਰ ਗੁੜ ਮੰਡੀ।
ਮਾਰਕੀਟ 'ਚ ਜਾਣਾ ਪੈਣਾ, ਮਾਰਕੀਟ 'ਚ ਜਾਣਾ ਪੈਣਾ। ਚਲੋ ਚੱਲਦੇ ਆ ਫਿਰ ਤੇ ਦੇਖਦੇ ਹਾਂ। ਹਾਲੇ ਤੱਕ ਸਾਈਕਲ ਵੀ ਆਪਣੇ ਸਰਵਿਸ ਹੋ ਗਏ ਹੋਣੇ ਆ, ਫਿਰ ਲੈ ਕੇ ਨਿਕਲਣਾ ਵੀ ਆ ਬਾਈ ਫਟਾਫਟ, ਟਾਈਮ ਨਹੀਂ ਹੁਣ ਖਰਾਬ ਕਰਦੇ ਹਨਾ।
ਓਕੇ ਬਾਈ।
ਹੋ ਗਿਆ ਜੀ ਕੰਮ ਮਗਰਾੜ ਦਾ ਤੇ ਬਾਲਾ ਵਧੀਆ ਪੱਕਾ ਕੰਮ ਕਰਾ ਲਿਆ ਇਹਦਾ। ਦੇਖਦੇ ਆ ਹੁਣ ਕਿੰਨਾ ਚਿਰ ਕਿਹੜਾ ਕੱਢਦਾ, ਕਿੰਨਾ ਚਿਰ ਇਹਦੇ ਜਿਹੜੇ ਹੈਗੇ ਆ ਪ੍ਰਾਣ ਨਹੀਂ ਨਿਕਲਦੇ, ਹੁਣ ਤਾਂ ਪਤਾ ਲੱਗੂਗਾ ਥੋੜੇ ਟਾਈਮ ਬਾਅਦ। ਬਾਕੀ Nishu Hiker ਚੈਨਲ ਨੂੰ ਕਰ ਲਓ ਫੋਲੋ। ਹਰੀ ਬੋਲ। ਕੌਨਕਰਿੰਗ ਦਾ ਰੋਡਸ। ਇਹ ਪਲੇਟ ਹੀ ਲੱਗੀ ਰਹਿਣ ਦੇਣੀ ਆਪਾਂ, ਇਹ ਨਹੀਂ ਲਾਂਦੇ ਆਪਾਂ, ਇਹ ਬਾਹਲੀ ਲੱਕੀ ਹੈ ਜੀ। ਚਲੋ ਆ ਗਏ ਵਾਪਸ ਅਸੀਂ ਬੰਬੇ ਸਾਈਕਲ ਵਾਲਿਆਂ ਤੇ, ਤੇ ਸਾਈਕਲ ਦੋਨੋਂ ਹੋ ਗਏ ਨੇ। ਬਾਈ ਜਾ ਰਿਹਾ, ਸ਼ਟਰ ਖੋਲੂਗਾ ਬੜਾ ਹੋਊਗਾ ਬਾਈ। ਅੰਦਰ ਹੈ। ਚਲੋ ਜੀ ਚਲੀਏ ਅੰਦਰ। ਗਡਾਊਨ ਚ ਐਂਟਰੀ ਹੋ ਗਈ ਹੈ ਜੀ ਸਾਡੀ, ਤੇ ਸਾਡੇ ਸਾਈਕਲ ਅੰਦਰ। ਓ ਹੋਏ, ਹਰੀ ਬੋਲ। ਨਵਾਂ ਹੀ ਕਰਤਾ ਬਾਈ ਨੇ ਸਾਈਕਲ, ਨਵਾਂ ਹੀ ਕਰਤਾ। ਹਾ ਹਾ ਹਾ, ਦਿਲ ਖੁਸ਼ ਕਰ ਦਿੱਤਾ ਹੀ, ਦਿਲ ਖੁਸ਼ ਕਰ ਦਿੱਤਾ ਹੀ ਬਾਈ। ਮੈਂ ਤਾਂ ਦੇਖ ਕੇ ਸਾਈਕਲ ਨਜ਼ਾਰਾ ਆ ਗਿਆ ਬਾਈ, ਜਮਾਂ ਹੀ ਨਵਾਂ ਕਰਤਾ ਸਾਈਕਲ, ਐਨ ਓਕੇ ਦੀ ਰਿਪੋਰਟ ਵਾਲਾ। Thanks, thanks, thanks. ਹਵਾ ਹੁਵਾ ਹਲੇ ਘੱਟ ਹੈਗੀ ਹੈ, ਕੋਈ ਨਹੀਂ। ਚੈਨ ਵੀ ਐਨ ਕਲੀਨ ਹੋ ਗਈ।
अरे ओके की रिपोर्ट वो लगाया फिर यहाँ पर जो मैंने बोला था?
क्या बोतल?
हाँ, एक और जरूरत नहीं, बहुत है। चलो ठीक है मेरी जान।
देखो आपका साइकिल ओके।
अरे मेरे को तो देख के मजा आ गया यार, साइकिल सच में दिल खुश हो गया यार साइकिल देख के। धन्यवाद, ये ਸਾਡੇ ਭਰਾ ਨੇ मजा दबाता जी। साइकिल दिखने में इतना अच्छा लग रहा है, नया हो गया पूरा। और बाकी अब चला के पता लगेगा मशीनरी का। अगला टायर अभी पड़ा है, चल जाएगा हजार दो हजार किलोमीटर अगले वाला, पिछले वाला तो नया है।
चल जाएगा।
आ जाओ ਬਾਈ ਨੂੰ ਹੀ ਟਰੀਟ ਬਣਦੀ ਹੈ ਮੇਰੇ ਵੱਲੋਂ, ਕੁਛ ਨਾ ਕੁਛ ਦੇ ਕੇ ਜਾਵਾਂਗੇ। निकालूं? लो मैं पकड़ लूं।
नहीं नहीं, मैं निकालूंगा।
ध्यान से ध्यान से। स्टैंड लगाया नहीं ना,
चल ठीक है, चल इसमें ठीक है। ये वाला
यही वाला ठीक है,
ये बहुत लंबी पत्ती हो जाएगा।
वो वाला लगाना, वो वाला लगा दो, क्या कोई बात बनेगी?
नहीं बात मैं कहता मैं आपको बताया
रहने दे। ਮੈਂ ਹੁਣ ਜਿਹੜਾ ਹੈਗਾ ਸਾਈਕਲ ਦਾ ਗੇੜਾ ਲੈ ਕੇ ਆਨਾ ਵਾਂ ਤੇ ਫਿਰ ਦੱਸਦਾ ਜੀ ਰਿਵਿਊ ਇਹਦਾ ਕਿੱਦਾਂ ਦਾ ਵਾ। ਰੋਂਗ ਸਾਈਡ ਹੀ ਚੱਲਦੇ ਆ, ਫਿਰ ਦੱਸਦੇ ਆ। ਚਾਲੂ ਰੱਖਿਓ। ਭਾਈ ਜੀ ਨਹੀਂ ਮਿਸ ਮਾਰ ਰਹੇ हैं गेयर।
जोर लगाने मिस मार रहा है।
हाँ, फ्रंट वाले भी बैक वाले भी, और बहुत टाइटली गियर जो है शिफ्ट हो रहे हैं, मतलब बहुत तेज दबाना पड़ता है,
आगे वाला होता है ये जोर लगाना पड़ता है,
बहुत ज्यादा जोर लगाना पड़ता है। इसकी शिफ्टिंग चाहिए। आगे वाले का भी जोर लगाना पड़ रहा है, आगे वाला तो शिफ्ट ही नहीं हो रहा, मिस मार रहा है।
मिस मार रहा है।
हाँ, इसमें इसके ना गियर बहुत स्मूथली शिफ्ट होते थे,
अच्छा जोर लगाने में सिर्फ खा रहा है।
स्लिप भी नहीं खा रहा, जोर लगाना पड़ता है गियर जब शिफ्ट होता है ना, चढ़ती नहीं है चैन।
आगे वाला पीछे वाला आगे
<coughs> दोनों ही हैं आगे आगे वाले ਕਰਾਈ ਜਾਂਦੇ ਆ ਕੰਮ ਗੇਰਾਂ ਦਾ। ਉਦਾਂ ਦਾ ਜਮਾ ਚਮਕ ਗਿਆ ਸਾਈਕਲ ਤੇ ਸਰਵਿਸ ਪੂਰੀ ਹੋ ਗਈ ਹੈ। ਭਾਜੀ ਆਪ ਆਏ ਨੇ ਬਾਹਰ, ਪੁਰਾਣੇ ਖਿਲਾੜੀ, ਕੰਡਾ ਕੱਢਦੇ ਪਏ ਨੇ ਕੋਈ ਨਾ ਕੋਈ।
ढीला ढीला
ਆਪਣੇ ਵਾਲਾ ਤਾਂ ਥੋੜਾ ਕਿਰਾ ਲੱਗ ਰਿਹਾ ਓਕੇ, ਤੇ ਹੁਣ ਇੱਧਰ ਬਾਈ ਵਾਲਾ ਚਲਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ ਇਹਦਾ। ਹਾਲੇ ਹੋਈ ਜਾਂਦਾ ਕੰਮ, ਤੇ ਖੁਦ ਜਿਹੜੇ ਵੱਡੇ ਉਸਤਾਦ ਜੀ ਨੇ ਆਪ ਆਏ ਨੇ ਬਾਹਰ ਇੰਸਪੈਕਸ਼ਨ ਕਰਨ। ਤੇ ਆਪਾਂ ਥੋੜਾ ਚੱਲਦੇ ਆਂ, ਬੈਗ ਲੈ ਕੇ ਆਨੇ ਆ ਜਾ ਕੇ, ਬਾਈ ਦਾ ਬੈਗ ਲੈਣਾ ਹੈਗਾ, ਤੇ ਉਹ ਬੈਗ ਲੈ ਕੇ ਫਿਰ ਆਪਾਂ ਜਿਹੜਾ ਹੈਗਾ ਇੱਥੋਂ ਸਾਈਕਲ ਚੱਕ ਕੇ ਨਿਕਲਾਂਗੇ ਘਰੇ। ਲੋ ਜੀ, ਅੰਗਾਰੇ, ਅੰਗਾਰਿਆਂ ਤੇ ਚੱਲਣਾ ਚਾਹੀਦਾ ਭਾਈ ਸਾਨੂੰ ਵੈਸੇ, ਹੈਨਾ? ਅੰਗਾਰਿਆਂ ਤੇ ਚੱਲਣਾ। ਉਹ ਹਾਂ ਵੀ, ਹੈਲੋ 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 ਕਰ ਦੋ ਸਾਰੇ, ਹੈਲੋ ਕਰ ਦੋ।
ਹੈਲੋ ਹੈਲੋ ਭਾਜੀ, ਹੋ ਠੀਕ ਹੋ?
ਵਾਹ ਜੀ ਵਾਹ,
ਹੈਲੋ ਹੈਲੋ
ਸਾਰਿਆਂ ਦੀ ਸ਼ਕਲਾਂ ਨਜ਼ਰ ਆ ਜਾਣਗੀਆਂ ਹੁਣ। ਆਪ ਵੀ ਹੈਲੋ ਕਰ ਦੋ।
ਹੈਲੋ ਹੈਲੋ
ਸਾਰਿਆਂ ਨੇ ਹੈਲੋ ਕਰਤੀ ਹੈ ਬਾਈ। ਆ ਇਹਨੇ ਨਹੀਂ ਕੀਤੀ ਹੈਲੋ, ਆਪ ਵੀ ਕਰ ਦੋ।
ਆ ਸਾਡਾ ਨੇਪਾਲੀ ਬੈਠਾ ਯਾਰ, ਇਹਨੂੰ ਜ਼ਰੂਰ ਕਰਾਂਗੇ।
ਉਹ ਹਾਂ ਵੀ ਨੇਪਾਲੀ ਬਾਈ, ਮੈਂ ਕੀ ਕਰਾਂ?
ਆ ਯਾਰ ਨਾਲੇ ਕੁੜੀਆਂ ਵਾਲਾ ਬਾਲ, ਮੁੱਛਾਂ ਵੀ ਟਾਈਟ।
ਹੈਲੋ ਕਰਦੇ ਬਾਈ, ਹੈਲੋ। ਵਾਹ ਜੀ ਵਾਹ, ਇਹ ਵਾਲ ਨੇਪਾਲ ਤੱਕ ਹੀ ਜਾ ਰਹੇ ਬਾਈ ਜੀ,
ਕਾਠਮਾਂਡੂ ਕਾਠਮਾਂਡੂ ਕਾਠਮਾਂਡੂ।
ਹੈਨਾ? ਵਾਹ ਜੀ ਵਾਹ।
ਭਾਈ ਨਾਲ ਕੀ ਗੱਲ ਕਰਾਂ ਮੈਂ।
ਬਣਾਓ ਜੀ।
ਬਾਈ ਲੈਣ ਆ ਗਿਆ ਹੈਗਾ ਬੈਗ, ਤੇ ਇਧਰਲੇ ਪਾਸੇ ਹੈਗੇ ਨੇ ਬੈਗ। ਦੇਖੋ ਜੀ, ਇਹ ਰਕਸੈਕ ਨੇ ਇੱਥੇ ਦੇ, ਇਹ ਰਕਸੈਕ ਹੁੰਦੇ ਨੇ। ਮਤਲਬ ਜੇ ਆਪਾਂ ਲੋਕਲ ਕਿਸੇ ਸ਼ੋਪ ਤੋਂ ਲੈਂਦੇ ਆ, ਆਪਣੇ ਸ਼ਹਿਰ ਦੀ ਸ਼ੋਪ ਤੋਂ, ਤੇ ਇਦਾਂ ਦੇ ਹੁੰਦੇ ਨੇ ਜੀ ਰਕਸੈਕ। ਇੱਕ ਆਹ ਵਾ, ਇੱਕ ਆ ਪੈਰਾਸ਼ੂਟੀ ਕੱਪੜਾ, ਪੈਰਾਸ਼ੂਟੀ, ਇਹ ਪੈਰਾਸ਼ੂਟੀ ਕੱਪੜਾ ਆਪਣਾ ਬੈਗ ਹੈਗਾ ਵਾ। ਤੇ ਇਹ ਰਕਸੈਕ ਹੁੰਦੇ ਨੇ ਇੱਥੇ ਦੇ ਜੀ, ਮਤਲਬ ਬਾਹਲੇ ਸੋਹਣੇ ਸੋਹਣੇ ਹੁੰਦੇ ਦੇਖਣ ਦੇ ਵਿੱਚ ਤਾਂ, ਪਰ ਪ੍ਰੋਪਰ ਰਕਸੈਕ ਦੀ ਜਿਹੜੀ ਸ਼ੇਪ ਹੁੰਦੀ ਉਹ ਨਹੀਂ ਹੁੰਦੀ, ਇਹ ਡਿਫਰੈਂਸ਼ੀਅਲ ਜੀ ਸ਼ੇਪ ਹੈ ਇਹਦੀ। ਦੇਖ ਲਓ ਭਾਈ, ਪਸੰਦ ਆ ਰਿਹਾ ਇਹ ਵਾਲਾ ਰੰਗ ਤਾਂ ਸੋਹਣਾ ਹੈਗਾ, ਹਨਾ? ਉਦਾਂ ਵੀ ਬੰਦਾ ਟੰਗ ਕੇ ਘੁੰਮੀ ਜਾਵੇ ਤਾਂ ਸੋਹਣਾ ਲੱਗਦਾ ਕਿ ਨਹੀਂ ਭਾਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਆਲ ਇੰਡੀਆ ਕਰੀਏ ਤਾਂ ਬਿਲਕੁਲ ਸਹੀ ਹੈ, ਹੈਨਾ?
ਬਿਲਕੁਲ, ਬਹੁਤ ਵਧੀਆ।
ਆਲ ਇੰਡੀਆ ਕਰੀਏ ਤਾਂ ਬਿਲਕੁਲ ਸਹੀ ਹੈ ਜੀ ਇਹ। ਬਾਈ ਦੇ ਕਹਿਣ ਅਨੁਸਾਰ ਜੇ ਆਪਾਂ ਆਲ ਇੰਡੀਆ ਕਰਦੇ ਹਾਂ ਤਾਂ ਇਹ ਬਿਲਕੁਲ ਸਹੀ ਹੈਗਾ ਬਾਈ ਜੀ। ਉਹ ਟੈਚੀ ਡਿੱਗ ਗਈ, ਗਾਹ ਪਾਓ ਟੈਚੀ। ਹੂੰ
ਇਹਦੀ ਚੜਾਈ ਦੇਖੋ, ਇਹ ਫਰਕ ਨਹੀਂ ਲੱਗ ਰਿਹਾ?
ਇੱਕ ਮਿੰਟ, ਹੂੰ ਇੰਨੀ
ਹੂੰ
ਇੰਨੀ ਜਮਾ ਓਕੇ ਹੈ ਭਾਜੀ।
ਸੇਮ।
ਮਾੜਾ ਖੋਲੋ ਤਾਂ ਸਹੀ, ਪ੍ਰੋਪਰ ਖੋਲਿਆ ਹੀ ਨਹੀਂਗਾ। ਪਾ ਲਓ ਇੱਥੇ ਇੰਨੀ ਕੁ, ਇੱਥੇ ਇਹ ਆ ਖੋਲੋ ਥੱਲੇ, ਪੂਰਾ ਹੱਥ ਹੀ ਆ ਰਹਾ ਹੈ।
ਚੌੜਾਈ ਪੂਰਾ ਹੈ।
ਠੀਕ ਹੈ ਭਾਜੀ, ਹੈ ਓਕੇ ਬੜੀ।
ਸਹੀ ਹੈ।
ਬਾਕੀ ਤੁਹਾਡੀ ਇੱਛਾ, ਜੇ ਕਾਲਾ ਲੈਣਾ ਕਾਲਾ ਲੈ ਲਓ, ਆਹ ਲੈਣਾ ਆਹ ਲੈ ਲਓ, ਜਿਹੜੀ ਇੱਛਾ ਉਹ ਆਪਣੀ ਇਹਨਾਂ ਦੀ ਆਪਣੀ ਹੈ ਬਾਈ, ਆਪਾਂ ਇਹਦੇ ਕੁਝ ਨਹੀਂ ਕਹਿ ਸਕਦੇ।
ਤੁਸੀਂ ਦੱਸੋ ਕਿਹੜਾ ਲਈਏ ਹੁਣ?
ਇਹ ਹੁਣ ਤੁਸੀਂ ਆਪਣੇ ਮਨ ਅਨੁਸਾਰ, ਇਹ ਤੁਹਾਡੇ ਮਨ ਅਨੁਸਾਰ ਆਪਾਂ ਦੇਖਦੇ ਹਾਂ। इसके साथ कवर दे देना ऊपर चढ़ाने वाला।
ये उसे टमाटर आता ही नहीं आता तो बैग के बीच में होता।
नहीं नहीं, आप फिर भी देना कवर।
छोटे से छोटे को आता है।
ਆਪ ਰੱਖਤੇ ਨਹੀਂ ਹੋ ਕਵਰ?
ਇਹ ਪਤਾ ਕਿਉਂ ਸੋਚ ਰਿਹਾ ਮੈਂ?
ਹਾਂ।
ਇਹਦੇ ਵਿੱਚ ਇਦਾਂ ਹੈ ਕਿ ਜਿੱਪ ਖਰਾਬ ਵੀ ਹੋ ਗਈ ਜੇ ਬਾਈ ਚਾਂਸ, ਆ ਲੱਗ ਜਾਣੇ ਬੱਕਲ ਇੱਥੇ।
ਹਾਂ। ਅੱਛਾ ਭਾਜੀ।
ਕਵਰ ਕਰਨਾ ਤੇ ਇਹਦੀ ਖਰਾਬ ਹੋ ਗਈ, ਫਿਰ ਐਂ ਹੀ ਹੈ।
ਓਕੇ, ਠੀਕ ਹੈ ਭਾਜੀ,
ਹਨਾ।
ਜਿੱਦਾਂ ਮਰਜ਼ੀ ਕਰ ਲਓ।
ਅੰਦਰੋਂ ਵੀ ਚੈੱਕ ਕਰਾ ਲੈਣਾ।
ਇੱਥੋਂ ਲੈ ਕੇ ਆਪਾਂ ਬੈਗ ਤੇ ਫਿਰ ਚੱਲਦੇ ਹਾਂ। ਠੀਕ ਹੈ ਭਾਜੀ, ਪਸੰਦ ਆ ਗਿਆ। ਬਾਕੀ ਰੇਟ ਰੂਟ ਤਾਂ ਆਪੇ ਬਾਈ ਕਰ ਹੀ ਲਊਗਾ ਹਨਾ, ਜੋ ਵੀ ਹੋਇਆ ਹਿਸਾਬ ਕਿਤਾਬ ਜੋ ਵੀ ਬਣਦਾ ਹੈਗਾ।
ये भाई कैमरा कितने दी है?
ਓਏ ਬੜੇ।
ਲੈ ਲਿਆ ਬਾਈ ਉਹਨਾਂ ਕੋਲ ਬੈਗ ਤੇ ਭਾਈ ਦੇਖੋ ਮੰਦ ਮੰਦ ਮੁਸਕਰਾ ਰਹੇ ਨੇ। ਐਂ ਕਰ ਦੋ ਮਾੜਾ ਜਿਹਾ, ਸਾਰਿਆਂ ਨੂੰ ਹੈਲੋ ਹਾਏ ਕਹਿ ਦੋ, ਨਮਸਕਾਰ।
ਹੈਲੋ ਸਾਰਿਆਂ ਨੂੰ ਔਰ ਹਾਂ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਫੜ ਲਓ।
ਤੇ ਜਦ ਕਦੀ ਲੋੜ ਪਵੇ ਤੁਹਾਡੀ ਆਪਣੀ।
ਹਾਂ, ਹਰੀ ਬੋਲ, ਹਰੇ ਕ੍ਰਿਸ਼ਨਾ, ਦੰਡਵਤ, ਜੈ ਸ਼੍ਰੀ ਰਾਮ।
ਹਰੀ ਹਰੀ ਬੋਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। Thank you.
ਐਂ ਕਰ ਦੋ ਫਿਰ ਇੱਕ ਵਾਰੀ, ਐਂ ਕਰਾ ਐਂ
ਜੈ
ਬਸ। ਲੈ ਲਿਆ ਬੈਗ ਬਾਈ, ਉਹਨਾਂ ਨੇ ਡਿਸਕਾਊਂਟ ਦੇ ਦਿੱਤਾਗਾ। ਤੇ ਦੁਕਾਨ ਦਾ ਨਾਮ ਕੀ ਬਾਈ ਤੁਹਾਡੀ?
ਚੱਡਾ ਇੰਟਰਪ੍ਰਾਈਜ਼
ਚੱਡਾ Enterprise, Chadha
ਚੱਡਾ। okay,
veterinary.
Enterprise.
ਚਲਿਏ ਫਿਰ।
ਚਲੋ ਜੀ।
ਓਕੇ, ਧੰਨਵਾਦ ਬਾਈ ਜੀ।
ਓਕੇ।
ਓਕੇ ਜੀ।
ਉਹ
ਆਪਣੇ ਵਾਲਾ ਸਾਈਕਲ ਜਮਾ ਲੋਟ ਹੋ ਗਿਆ ਤੇ ਹੁਣ ਵਾਰੀ ਆ ਗਈ ਪੇਮੈਂਟ ਦੀ। ਬੈਗ ਬੂਗ ਲੈ ਕੇ ਆ ਗਏ ਦੁਬਾਰਾ ਤੋਂ ਉਸੇ ਸ਼ੋਪ ਤੇ ਜੀ। ਅਗਲਿਆਂ ਦੇ ਜਾਣ ਦਾ ਟਾਈਮ ਹੋ ਗਿਆ ਸੀ, ਅਸੀਂ ਬਾਈ ਉਹਨਾਂ ਨੂੰ ਹੋਰ ਬਿਠਾਈ ਰੱਖਿਆ ਹੈਗਾ। ਸੱਤ ਪੰਜਾਹ
ਹੈਲੋ, ਹਾਂ ਜੀ, ਉਹ ਦੁਕਾਨ ਤੇ ਜਾ ਸੀਗੇ।
ਡਨ ਹੋ ਗਿਆ ਬਾਜੀ ਸਾਰਾ ਕੰਮ,
ਹੋ ਗਿਆ ਜੀ।
ਚੂੜੀਆਂ ਪਾ ਲਈਏ। ਅਗਲਿਆਂ ਨੇ ਕਰਤੀ ਦੁਕਾਨ ਬੰਦ ਤੇ ਤਿਆਰੀ ਹੈ ਅਗਲਿਆਂ ਦੀ ਵੀ ਜਾਣ ਦੀ ਤੇ ਸਾਡੀ ਵੀ ਤਿਆਰੀ ਹੈ ਜਾਣ ਦੀ। ਥੋੜਾ ਹਨੇਰਾ ਹੋ ਗਿਆ, ਗੋਪਰੋ ਰਾਤ ਨੂੰ ਲਾਈਟ ਘੱਟ ਹੀ ਚੱਕਦਾ ਹੈਗਾ ਵੈ। ਤੇ ਅੱਜ ਸਾਰੇ ਕੰਮ ਨਿਬੜ ਗਏ ਜੀ ਆਪਣੇ, ਓਕੇ ਰਿਪੋਰਟ ਹੋ ਗਏ ਸਾਰੇ ਕੰਮ। ਹੁਣ ਲੈ ਕੇ ਚੱਲੇ ਆਂ ਬਾਈ ਸਾਈਕਲ ਨੂੰ ਆਪਾਂ ਆਪਣੇ ਘਰੇ। ਹੋ ਗਿਆ ਸਮੂਥ, ਜੋ ਚਾਹੀਦਾ ਸੀ ਉਹ ਮਿਲ ਰਿਹਾ। ਗੁੱਡ। ਸਾਈਕਲ ਲੈ ਕੇ ਪਹੁੰਚ ਗਏ ਆ, ਬਾਈਕ ਆ ਬਾਈ ਕੇ ਘਰੇ, ਮੇਰਾ ਮੇਰੇ ਘਰੇ ਪਹੁੰਚ ਗਿਆ ਸੀਗਾ। ਤੇ ਬਸ ਉਹ ਸੈ- ਮੈਂ ਵੀ ਸਾਈਕਲ ਤੇ ਆਪਣੇ ਉਹ ਲਾਣਾ ਸੀ ਜਿਹੜਾ ਇੱਥੇ ਅੱਗੇ ਲੱਗਦਾ। ਉਸ ਤੋਂ ਬਾਅਦ ਫੋਨ ਤੇ ਆਪਾਂ ਆ ਗਏ, ਸਵਿਚ ਕਰ ਲਿਆ ਗੋਪਰੋ ਤੋਂ, ਕਿਉਂਕਿ ਰਾਤੀ ਥੋੜੀ ਜਿਹੀ ਕਲੈਰਿਟੀ ਘੱਟ ਜਾਂਦੀ ਹੈ, ਇਸ ਲਈ ਆਪਾਂ ਬਾਈਕ ਹੀ ਘਰੇ ਆ ਗਏ ਆ। ਪਹਿਲਾਂ ਪੈਰੀ ਪੈਣਾ ਮਾਤਾ ਜੀ, ਇਹ ਸਾਡੇ ਮਾਤਾ ਜੀ ਨੇ। ਹੋਰ ਜੈ ਸੱਚੀਦਾਨੰਦ ਕਹਿੰਦੇ ਤੁਸੀਂ? ਸੱਚੀਦਾਨੰਦ, ਜੈ ਸੱਚੀਦਾਨੰਦ, ਸ਼੍ਰੀ ਸਤਿਗੁਰੂ ਦੇਵਾਏ ਨਮਾ ਵਾਲੇ। ਤੇ ਇਧਰਲੇ ਪਾਸੇ ਬਾਈ ਹੋਰੀ ਸਾਈਕਲ ਕਰੀ ਜਾਂਦੇ ਆ। ਫਿਰ ਮੈਂ ਆਪਣਾ ਘਰੇ ਜਾ ਕੇ ਆਪਣਾ ਸਾਈਕਲ ਦਿਖਾਣਾ ਕਿੰਨਾ ਚਮਕ ਗਿਆ। ਮੈਂ ਵੀ ਬੈਗ ਲਾਵਾਂਗਾ ਆਪਣੇ, ਸਵੇਰੇ ਲਾਵਾਂਗਾ ਆਪਣੇ ਬੈਗ, ਆਰਾਮ ਨਾਲ ਲਾਵਾਂਗਾ। ਬਾਈ ਦਾ ਕੰਮ ਕਰਵਾ ਜਾਂਦੇ ਉਹਨਾਂ ਚਿਰ। ਚਮਕਾ ਤਾ ਸਾਈਕਲ ਭਾਜੀ ਹਨਾ, ਲੱਗਦਾ ਕਿੰਨਾ ਸੋਹਣਾ ਲੱਗਦਾ ਹਨਾ ਹੁਣ।
ਹਾਂਜੀ ਹਾਂਜੀ, ਕਲਰ ਵਧੀਆ ਪਰ।
ਹਾਂ, ਚਮੱਖਾ ਜਿਹਾ ਰੰਗ ਹੈ ਨਾ, ਅੱਖਾਂ 'ਚ ਪੈਂਦਾ, ਦੂਰੋਂ ਪਤਾ ਲੱਗੂ ਕੋਈ ਸਾਈਕਲਿਸਟ ਆਂਦਾ ਪਿਆ ਹੈਗਾ।
ਓਕੇ।
ਸਾਰਾ ਕੁਝ ਨਵਾਂ ਪਵਾਇਆ ਵਾ।
ਮਾਈਕਰੋ ਓਕਟੇਵ, ਇਹ ਨਾਈਲੋਨ ਦੇ ਟਾਇਰ ਹੈ ਭਾਜੀ। ਇਹ ਇਹ ਨਾ ਤੁਸੀਂ ਦੱਬੋ, ਤੁਹਾਨੂੰ ਐ ਲੱਗੇਗਾ ਹਵਾ ਘੱਟ ਹੈ, ਪਰ ਨਹੀਂ, ਇਹ ਨਾਈਲੋਨ ਹੁੰਦੀ ਹੈ ਨਾ, ਦੱਬ ਜਾਂਦੀ ਹੈ।
ਨਹੀਂ, ਮੇਰੇ ਪਹਿਲਾਂ ਵੀ ਨਾਈਲੋਨ ਵਾਲੇ ਹੀ ਸੀ ਭਾਈ।
ਉਹ ਐਂ ਦੱਬਦੇ ਸੀ, ਦੱਬੇ ਜਾਂਦੇ ਸੀ ਨਾ।
ਹਾਂ।
ਭਾਵੇਂ ਇਹ 'ਚ ਜ਼ਿਆਦਾ ਹਵਾ ਭਰ ਲੋਗੇ ਤਾਂ ਵੀ ਦੱਬੇ ਜਾਣਗੇ।
ਮੈਂ ਹਵਾ ਭਰਦਾ ਰਹਿੰਦਾ ਸੀ ਵਿੱਚ, ਤਾਂ ਵੀ ਦੱਬੀ ਜਾਂਦੇ ਸੀਗੇ।
ਹੂੰ ਕਰੀਏ ਫਿਰ ਸ਼ੁਰੂ ਕੰਮ।
ਹਾਂਜੀ ਹਾਂਜੀ।
ਆ ਲਓ, ਇਹ ਬਾਈ ਵਾਲੇ ਬੈਗ ਸੀਗੇ ਜਿਹੜੇ ਆਪਾਂ ਲੈ ਕੇ ਆਏ ਸੀਗੇ। ਕੀ ਨਾਮ ਸੀ ਦੁਕਾਨ ਦਾ? Bombay cycle store.
ਹਾਂਜੀ।
ਧੰਨਵਾਦ ਜੀ, ਧੰਨਵਾਦ। ਆਂਦਿਆਂ ਉਹਨਾਂ ਨੇ ਆਪਾਂ ਨੂੰ ਇੱਕ ਸਾਈਕਲ ਦੀ ਸੀਟ ਗਿਫਟ ਕਰਤੀ, ਜੈਲ ਪੈਡ ਵਾਲੀ। ਇਸ ਬਾਈ ਕੇ ਘਰੇ ਆਏ ਆ। ਉਹ ਕਰ ਲਓ, ਕਰ ਲਓ, ਕਰ ਲਓ। ਤੇ ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭਾਈ ਆਸ਼ੂ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ।
ਆਸ਼ੂ, Thank you, Thank you ਭਾਈ ਜੀ।
ਹਾਂਜੀ।
ਤੇ ਇੰਦਰ ਭਾਜੀ ਲੈ ਕੇ ਆਏ ਨੇ ਆਪਾਂ ਨੂੰ, ਇਹਨਾਂ ਦੇ ਘਰੇ ਸੀਗੇ ਪਹਿਲੇ। ਫਟਾਫਟ ਕਹਿੰਦੇ ਇਹਨਾਂ ਨੂੰ ਚਾਬੀ ਦੇਣੀ, ਭਾਜੀ ਕਰਦੇ ਨੇ ਜਮੈਟੋ। ਮਿਹਨਤ ਦਾ ਮੁੱਲ ਮੋੜਦਾ, ਬਾਈ ਨੇ ਘਰ ਪਾਇਆ ਨਵਾਂ। ਬਹੁਤ ਬਹੁਤ ਮੁਬਾਰਕਾਂ ਬਾਈ ਜੀ ਨੂੰ, ਤੇ ਬਹੁਤ ਸੋਹਣਾ ਲੱਗਿਆ।
Thank you, thank you.
ਤੇ ਬੜੀ ਤਾਂ ਜਿਨ੍ਹਾਂ ਦੇ ਮਿਹਨਤ ਦਾ ਘਰ ਹੋਵੇ ਉਹਨਾਂ ਦੇ ਐਸੀ। ਤੇ ਨਜ਼ਾਰਾ ਆ ਗਿਆ ਜੀ ਦੇਖ ਕੇ। ਇੱਦਾਂ ਹੀ ਤਰੱਕੀਆਂ ਕਰਦੇ ਰਹੋ। ਬਾਈ ਕਹਿੰਦੇ ਅਸੀਂ ਬਾਰਾਂ ਸਾਲ ਇਸ ਕਮਰੇ 'ਚ ਕੱਟੇ ਹੈਗੇ ਜੀ। ਤੇ ਦੇਖ ਲਓ ਭਾਜੀ, ਇਹ ਤੁਸੀਂ ਹੋ ਭਾਜੀ ਸਾਹਮਣੇ?
ਹਾਂਜੀ ਹਾਂਜੀ ਭਾਈ।
ਓ ਵੈਰੀ ਨਾਈਸ, ਹਰੀ ਬੋਲ। ਬਹੁਤ ਸੋਹਣੇ ਭਾਜੀ, ਸਰਦਾਰ ਬਣੇ ਬੈਠੇ ਹੋ ਹੈਂ, ਪੱਗ ਪੱਗ ਪੁੱਗ ਬੰਨ੍ਹ ਕਿਰਪਾਲ ਸਿੰਘ, ਵਾਹ ਜੀ ਵਾਹ, ਬਹੁਤ ਨਾਈਸ ਵੈਰੀ ਭਾਜੀ।
ਹਾਂਜੀ, ਸਰਦਾਰ ਹੀ ਸੀ ਮੈਂ, ਨਾਮ ਹੈ ਕਿਰਪਾਲ ਸਿੰਘ ਮੇਰਾ।
ਰਾਤੀ ਭਾਜੀ ਤੁਸੀਂ ਜਮੈਟੋ ਕਰਦੇ ਹੋ ਫਿਰ, ਦੋ ਡਿਊਟੀਆਂ ਹੈ ਨਾ?
ਹਾਂਜੀ ਹਾਂਜੀ।
ਇਹ ਮਿਹਨਤ ਹੈ ਭਾਜੀ, ਦੱਬ ਗਏ ਤਾਂ ਹੀ ਖਿੱਚ ਕੇ ਕੰਮ ਤੁਸੀਂ ਮਕਾਨ ਨਾਲ ਵਧੀਆ ਪਾ ਲਿਆ, ਬਹੁਤ ਸੋਹਣਾ ਲੱਗਿਆ। ਪਤੰਗ ਪਤੰਗ ਉਡਾਉਣ ਦੇ ਵੀ ਸ਼ੌਕੀਨ ਲੱਗਦੇ ਹੋ ਭਾਜੀ ਮਾੜੇ ਮੋਟੇ, ਜਾਂ ਕਾਕਾ ਉਡਾਉਂਦਾ ਹੈ?
ਨਹੀਂ, ਮੈਂ ਪਤੰਗ ਆ, ਮੁੰਡਾ ਹੀ ਮੁੰਡਾ ਮੁੰਡਾ।
अच्छा, जब मैं अंदर घुसा आपने क्या बोला?
आप व्लॉग बनाते हो?
क्या बनाते हो?
व्लॉग।
देखते हो लोग कैसे लगते हैं?
अच्छे।
पंजाबी बोलनी आती है?
ਆਹੋ।
बोलो फिर।
आप कैसे हो?
आप कैसे हो?
ਨਹੀਂ, ਤੁਸੀਂ ਕਿੱਦਾਂ ਹੋ?
ਤੁਸੀਂ ਕਿੱਦਾਂ? ਮੈਂ ਵਧੀਆ, ਤੁਸੀਂ ਸੁਣਾਓ।
ਮੈਂ ਤੇ ਠੀਕ ਹਾਂ।
ਤੁਸੀਂ ਠੀਕ ਹੋ? ਫਿਰ ਹੱਥ ਮਿਲਾਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਰੀ ਬੋਲ। ਵਾਹ ਜੀ ਵਾਹ। ਤੇ ਇੱਧਰ ਗੈਂਗਸਟਰ ਸਾਹਿਬ ਪਤੰਗ ਉਡਾਉਣ ਵਾਲੇ। ਮੈਂ ਵੀ ਬਹੁਤ ਪਤੰਗ ਉਡਾਨਾ।
ਆਇਓ ਤੁਸੀਂ ਵੀ ਇੱਥੇ ਹੀ ਉੜਾ- ਉਡਾਵਾਂਗੇ ਇਕੱਠੇ ਹੀ।
ਇਹ ਸਾਡਾ ਗੁਲਾਬ ਜਾਮੁਨ ਆ।
ਅੱਛਾ, ਲੁੱਟ ਲੁੱਟ ਕੇ ਜਾਂ ਲਿਆ ਕੇ?
ਲੁੱਟ।
ਅੱਛਾ, ਲੁੱਟ ਕੇ। ਬਾਈ ਤੂੰ ਤਾਂ ਮੇਰਾ ਬਚਪਨ ਹੈ ਯਾਰ, ਮੈਂ ਵੀ ਲੁੱਟ ਲੁੱਟ ਕੇ ਉਡਾਉਂਦਾ ਰਿਹਾ ਸੀਗਾ।
ਨਹੀਂ, ਉਹ ਬਿਜ਼ਨਸ ਬਤਾ, ਬਿਜ਼ਨਸ ਬਤਾ।
ਉਹ ਉਹ ਡੋਰ ਨਾਲ ਨਹੀਂ ਉਡਾਉਣਾ ਆਪਾਂ।
ਬਿਜ਼ਨਸ ਪਤੰਗਾ ਪਤੰਗਾ ਲੁੱਟਣੀਆਂ,
ਹਾਂ ਬ- ਅ,
ਹਾਂ,
ਵੀਹ ਤੀਹ ਚਾਲੀ ਵਿੱਚ ਵੇਚ ਦਿੰਦੀਆਂ।
ਅੱਛਾ, ਵਾਹ ਜੀ ਵਾਹ।
ਜੋ ਵੀ।
ਆ ਕੀ ਪਾਇਆ ਹੋਇਆ? ਕਿਹਦੇ ਨਾਲ ਲਵ ਹੈ ਤੈਨੂੰ?
ਨਹੀਂ, ਏਦਾਂ ਹੀ ਅੱਜ ਹੀ ਖਰੀਦੀ ਆ।
ਅੱਛਾ, ਲਵ ਹੈਗਾ ਕਿਹਦੇ ਨਾਲ ਹੈ? ਦੱਸ ਤਾਂ ਦੇ।
I am Sleep Londa.
I am Sleep ਲੌਂਡਾ?
Sleep Londa. Sleep Sleep.
Shri Shri.
ਸ਼ਰੀਫ ਲੌਂਡਾ। ਅੱਛਾ, you are Sharif ਲੌਂਡਾ, then why are put this locket in your neck?
ये कौन सा, ये वाला?
ਲਵ ਵਾਲਾ।
लव वाला। ये मैंने ऐसे ही पहना, मुझे अच्छी अच्छी लगी थी लेकिन दुकान।
Okay, but you are ਸ਼ਰੀਫ ਲੌਂਡਾ, ਹੈ ਨਾ? ਇਹ ਕੁੜੀ ਠੀਕ ਲੱਗ ਰਹੀ ਹੈ, ਤੂੰ ਮੈਨੂੰ ਥੋੜਾ ਖਤਰਨਾਕ ਲੱਗ ਰਿਹਾ ਹੈ ਨਾ?
ਨਹੀਂ, ਇਹ- ਇਹਦਾ ਨਾਮ
ਵਧੀਆ ਬੰਦਾ ਵੀ। ਨਾਮ ਗੁੱਡ ਬੁਆਏ।
हाँ, मैं तो मजाक करता।
ਨਹੀਂ, ਬੰਦਾ ਵੀ ਵਧੀਆ।
आप भी देखते हो व्लॉग, कैसा लगता है?
स- अच्छा अच्छा लगता है। वो आए दिन देखा था, साइकिलों के उधर गए थे, एयर एयर वाले सस्पेंसर पड़े थे ब्लू वाली साइकिल में, देखे थे मैंने।
हो अच्छा, बढ़िया लगा। ये भी आए थे व्लॉग में, देखा था आपने?
हम्म।
अच्छा, चलें फिर, thank you. खाना खाओ, आपका खाना रुकवा दिया।
कोई ना।
क्या बनाया मम्मी ने?
मम्मी ने दाल बनाया था, साग पड़ा हुआ था, मैंने बोला मंगा लिया।
अच्छा, अच्छा लगा फिर, चलो खाओ। सॉरी, देखते रहो व्लॉग।
कोई ना।
नाम तो बताया नहीं आपने।
कुशाल।
कुशाल, और आपका?
My name is Mahi. I am a second class, roll number one,
And school?
Krishna Public School.
वाह जी वाह, ऐसे होती है इंट्रोडक्शन।
सामने वाला को है ही बताना क्या है।
ਸਾਹਮਣੇ ਸਕੂਲ ਆ ਨਾ, ਗਲੀ ਦੇ ਗਲੀ ਦੇ ਸਾਹਮਣੇ ਸਕੂਲ ਆ।
<laughs>
कौन?
आप भी इंग्लिश में दो इंट्रोडक्शन। नहीं, नहीं हो पाएगा।
I am Punjabi boy Jatt.
ओ ਜੱਟ ਗਏ ਹੋ, ਵਾਹ ਜੀ ਵਾਹ। I am Punjabi boy ਜੱਟ। ਵਾਹ ਜੀ ਵਾਹ, ਚਲੋ ਫਿਰ ਬਾਏ ਕਰ ਦੋ।
गाइस, चैनल को सब्सक्राइब करना, अपने अपने भाई को पूरा सपोर्ट देना, वन मिलियन पे पहुंचाना है।
ਵਾਹ ਜੀ ਵਾਹ, ਕਰ ਦਿਓ ਫਿਰ ਕਿਹੜਾ ਸਬਸਕ੍ਰਾਈਬ ਤੁਸੀਂ।
Like and share and subscribe, और और ज़्यादा व्यूज देना गाइस, प्लीज शेयर करो।
ਵਾਹ ਜੀ ਵਾਹ, ਇਹਨੇ ਤਾਂ ਬਾਈ ਦਿਲ ਹੀ ਜਿੱਤ ਲਿਆ। ਹੁਣ ਮੈਨੂੰ ਪਤਾ ਲੱਗਦਾ ਵਾ ਤੂੰ ਗੁੱਡ ਬੋਏ ਹੈ। ਇਹਦੇ ਤੇ ਤਾਂ ਪੁਆਇੰਟ ਤੇ ਤੇਰਾ ਬਣਦਾ ਗੁੱਡ ਬੋਏ। ਕੋਈ ਹੋਰ ਦੋ ਚਾਰ ਗੱਲਾਂ ਕਰਦੇ ਫਨੀ ਫਨੀ।
नहीं।
ਚੱਲ ਖਾ ਲਾ ਫਿਰ, ਚੱਲ okay bye.
Bye bye, take care, goodbye.
Thank you, have a good day, have a good night also.
Okay.
Night ਹੈ ਨਾ, ਬਾਏ।
Bye. Vlogger ਚਾਚੂ, ਬਾਏ।
ਜਾਂਦੇ ਜਾਂਦੇ ਮੇਰਾ ਇੱਕ ਨਾਮ ਪੈ ਗਿਆ ਹੈ। क्या ਨਾਮ ਹੈ ਮੇਰਾ?
ਵਲੋਗਰ ਚਾਚੂ।
ਵਲੋਗਰ ਚਾਚੂ।
वीडियो चाचू गाइस।
ਵਾਹ ਜੀ ਵਾਹ ਜੀ ਵਾਹ, ਵਲੋਗਰ ਚਾਚੂ ਗਾਇਸ। ਇਸ ਵਲੋਗ ਨੂੰ ਆਪਾਂ ਫਿਰ ਇੱਥੇ ਖਤਮ ਕਰਦੇ ਹਾਂ। ਰਾਤ ਜ਼ਿਆਦਾ ਹੋ ਗਈ ਹੈ ਤੇ ਕੱਲ ਆਪਾਂ ਨਿਕਲਣਾ ਵੀ ਹੈਗਾ ਜੀ ਆਪਣੇ ਅਗਲੇ ਟੂਰ ਦੇ ਉੱਤੇ। ਤੇ ਇਦਾਂ ਹੀ ਕੰਟੈਂਟ ਦੇਖਦੇ ਰਹੋ। ਕੱਲ ਦੀ ਜਰਨੀ ਨੂੰ ਮੈਨੂੰ ਪਤਾ ਹੈ ਤੁਸੀਂ ਮੋਸਟ ਪ੍ਰੋਬੇਬਲੀ ਬਹੁਤ ਜ਼ਿਆਦਾ ਪਿਆਰ ਦੇਵੋਗੇ। ਇਦਾਂ ਹੀ ਜਿਹੜਾ ਹੈਗਾ ਅੱਗੇ ਤੋਂ ਅੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਦਾ ਬਟਨ ਜਿਹੜਾ ਹੈਗਾ ਜੀ ਦੱਬਦੇ ਰਹੋ ਜੀ। ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ਼੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।